ਚਾਰ ਦਿਨ ਪਹਿਲਾਂ ਉਹਨਾਂ ਨੂੰ ਜਦੋਂ ਉਹਨਾਂ ਦਾ ਆਪਾਂ ਵੇਟ ਚੈੱਕ ਕਰਨ ਲੱਗੇ ਹਾਂ ਤੇ ਉਹਨਾਂ ਨੂੰ ਚੱਕਰ ਆ ਗਏ ਤੇ ਉਹ ਚੱਕਰ ਆਉਣ ਕਰਕੇ ਡਿੱਗ ਪੈਣ ਲੱਗੇ। ਉਸ ਤੋਂ ਬਾਅਦ ਫਿਰ ਅਸੀਂ ਨਹੀਂ ਉਹਨਾਂ ਨੂੰ, ਕਿਉਂਕਿ ਆਪਾਂ ਉਹ ਉੱਠ ਨਹੀਂ ਪਾ ਰਹੇ ਤੇ ਉਹਨਾਂ ਦਾ ਵੇਟ ਕਿੱਦਾਂ ਕਰਾਂਗੇ, ਹਨਾ? ਜਦੋਂ ਉੱਠਣ ਲੱਗਦੇ ਚੱਕਰ ਆਉਂਦੇ ਆ, ਚੱਕਰ ਆਉਣ ਕੇ ਉਹਨਾਂ ਦੀ ਮਤਲਬ ਵੋਮਟਿੰਗ ਜਾਂ ਕੀ, ਹੁਣ ਜਿਵੇਂ ਮੰਨ ਲਓ ਇਕੱਲੇ ਪਾਣੀ ਤੇ ਰਹਿ ਰਹੇ ਆ, ਹੁਣ ਪਾਣੀ ਵੀ ਜੇ ਦੋ ਘੁੱਟਾਂ ਤੋਂ ਵੱਧ ਪੀਂਦੇ ਤਾਂ ਉਹਨਾਂ ਦਾ ਬਾਹਰ ਨਿਕਲਦਾ ਵਾ, ਮਤਲਬ ਉਹ ਪਾਣੀ ਵੀ ਨਹੀਂ ਬੋਡੀ ਨਾ ਉਹਨੂੰ ਝੱਲ ਰਹੀ ਵੀ ਪਾਣੀ, ਮਤਲਬ ਉਹਨਾਂ ਨੂੰ ਬੜੇ ਸਿਸਟਮ ਨਾਲ ਪੀਣਾ ਪੈ ਰਿਹਾ ਵਾ, ਕਿਉਂਕਿ ਹਾਲਾਤ ਉਹਨਾਂ ਦੇ ਮਤਲਬ ਜ਼ਿਆਦਾ ਨਾਜ਼ੁਕ ਹੋ ਗਏ ਆ। ਆਉਣ ਵਾਲੇ ਸਮੇਂ ਜੇ ਮੈਂ ਕਹਿਦਾ ਨਾ ਵੀ ਜਿੱਦਾਂ ਹੁਣ ਮੰਨ ਲਓ ਮੈਂ ਹੁਣ ਕਹਾਂ ਵੀ ਮੈਂ ਬਾਈਟ ਕਰਕੇ ਮੈਂ ਪਾਣੀ ਪੀਣਾ ਵਾ, ਮੈਂ ਇਹ ਵੀ ਨਹੀਂ ਕਹਿ ਸਕਦਾ ਵੀ ਪ੍ਰਧਾਨ ਜੀ ਉਹਨਾਂ ਕੋਲ ਇੰਨਾ ਟਾਈਮ ਵੀ ਹੈਗਾ ਵਾ। ਬਲੱਡ ਦਾ ਜਿਹੜਾ ਸਰਕਲ ਉਹ ਘਟਦਾ ਜਾਂਦਿਆ ਵਾ, ਉਹ ਕਿਤੇ ਵੀ ਉਹਨਾਂ ਨੂੰ ਕਾਰਡੀਅਕ ਅਰੈਸਟ ਆ ਸਕਦੀ ਆ, ਵੀ ਉਹਨਾਂ ਨੂੰ ਮਤਲਬ ਸਾਇਲੈਂਟ ਅਟੈਕ ਹੋ ਸਕਦਾ ਵਾ। ਛਾਤੀ 'ਚ ਪੇਨ ਹੋਈ, ਚੈਸਟ ਪੇਨ ਹੋਈ ਉਹਨੂੰ, ਜਾਂ ਦਰਦ ਹੋਇਆ, ਉਹਨੇ ਕਿਸੇ ਨੂੰ ਰੌਲਾ ਪਾਇਆ, ਚੀਕਾਂ ਮਾਰੀਆਂ, ਇਹੋ ਜਿਹਾ ਨਹੀਂ ਕੰਮ ਉਹ ਆਪਣੇ ਆਪਾਂ ਨੂੰ ਲੱਗਣਗੇ ਪ੍ਰਧਾਨ ਜੀ ਲੰਮੇ ਪਏ, ਪਤਾ ਨਹੀਂ ਉਹਨਾਂ ਨੂੰ ਕਾਰਡੀਅਕ ਅਰੈਸਟ ਹੋ ਜੇ, ਮਤਲਬ ਇਹੋ ਜਿਹੀ ਸਥਿਤੀ ਉਹਨਾਂ ਦੀ ਆ ਚੁੱਕੀ ਆ। ਬਹੁਤ ਜ਼ਿਆਦਾ ਉਹਨਾਂ ਦਾ ਜਿਵੇਂ ਸਿਹਤ ਡਾਊਨ ਹੋ ਗਈ ਆ। ਜਦੋਂ ਉਹਨਾਂ ਦਾ ਬਲੱਡ ਸਰਕਲ, ਜਿਵੇਂ ਮੰਨ ਲਓ ਉਹਨਾਂ ਦਾ ਬਲੱਡ ਦਿਮਾਗ ਨੂੰ, ਬ੍ਰੇਨ ਨੂੰ ਨਹੀਂ ਪੂਰਾ ਪ੍ਰੋਪਰ ਨਹੀਂ ਜਾ ਰਿਹਾ, ਤੇ ਉਹਦਾ ਆਪਾਂ ਕੀ ਕਹਿ ਸਕਦੇ ਹਾਂ, ਕਿਉਂਕਿ ਬਲੱਡ ਸ਼ੂਗਰ ਆਪਾਂ ਰੋਜ਼ ਇਹ ਚੈੱਕਅਪ ਹੋਣ ਦਿਆ ਵਾ, ਪਰ ਇਹ ਅਪ ਡਾਊਨ ਚੱਲ ਰਿਹਾ ਇਹਨਾਂ ਦਾ।
ਅੱਜ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ ਅਠਾਰਵਾਂ ਦਿਨ ਆ, ਅਜਿਹੇ ਦੇ ਵਿੱਚ ਉਹਨਾਂ ਦੀ ਸਿਹਤ ਆ ਜਿਹੜੀ ਉਹ ਦਿਨ ਪਰ ਦਿਨ ਵਿਗੜਦੀ ਜਾ ਰਹੀ ਆ। ਡਾਕਟਰ ਸਵੈਮਾਨ ਦੀ ਟੀਮ ਚੌਵੀ ਘੰਟੇ ਉਹਨਾਂ ਨੂੰ ਦੇਖ ਰਹੀ ਆ, ਚੌਵੀ ਘੰਟੇ ਉਹਨਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ। ਕਿਸ ਤਰ੍ਹਾਂ ਦੀ ਸਥਿਤੀ ਆ, ਗੱਲਬਾਤ ਕਰਦੇ ਆ। ਹੁਣੇ ਹੁਣੇ ਚੈੱਕਅਪ ਕਰਕੇ ਉਹ ਟੀਮ ਆ ਜਿਹੜੀ ਬਾਹਰ ਆਈ ਆ। ਕੀ ਸਥਿਤੀ ਅੱਜ ਡੱਲੇਵਾਲ ਸਾਹਿਬ ਦੀ, ਕਿਉਂਕਿ ਕੱਲ ਸਤਾਰਵਾਂ ਦਿਨ ਸੀ, ਅੱਜ ਅਠਾਰਵਾਂ ਦਿਨ ਚੜ ਗਿਆ, ਸਮਾਂ ਅੱਗੇ ਵਧਦਾ ਜਾ ਰਿਹਾ ਤੇ ਖਤਰਾ ਵੀ ਉਹਨਾਂ ਜ਼ਿਆਦਾ ਵਧਦਾ ਜਾ ਰਿਹਾ।
Doctor Swaiman Five Rivers Heart Association ਦੀ ਟੀਮ ਵੱਲੋਂ, ਜਿਵੇਂ ਕਿ ਮੈਂ ਅੱਗੇ ਵੀ ਦੱਸਿਆ ਵੀ ਸ਼ੁਰੂ ਤੋਂ ਆਪਾਂ ਅੰਦੋਲਨ ਦੇ ਵਿੱਚ ਕਿਸਾਨਾਂ ਦੀ ਸੇਵਾ ਕਰ ਰਹੇ ਹਾਂ ਨਾ, ਕਿਉਂਕਿ ਜੋ ਜੇ ਅਸੀਂ ਡਾਕਟਰ ਹਾਂ ਜਾਂ ਡਾਕਟਰਾਂ ਦੀ ਟੀਮ ਨਾਲ ਕੰਮ ਕਰ ਰਹੇ ਹਾਂ, ਅਸੀਂ ਵੀ ਅੰਨ ਖਾਂਦੇ ਹਾਂ, ਸਾਡਾ ਵੀ ਫਰਜ਼ ਬਣਦਾ ਆਪਣੇ ਮਤਲਬ ਆਪਣੇ ਲੋਕਾਂ ਵਾਸਤੇ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋਣਾ, ਹਨਾ। ਜਿਵੇਂ ਹੁਣ ਪ੍ਰਧਾਨ ਜੀ ਹੁਣੀ ਛੱਬੀ ਤਰੀਕ ਦਾ ਉਹਨਾਂ ਦਾ ਮਰਨ ਵਰਤ ਰੱਖਿਆ, ਉਦੋਂ ਦੀ ਆਪਣੀ ਟੀਮ ਉਹਨਾਂ ਦੇ ਨਾਲ ਛੇ ਛੇ ਘੰਟੇ ਬਾਅਦ ਉਹਨਾਂ ਦੇ ਚੈੱਕਅਪ ਕਰ ਰਹੀ ਆ। ਸੋ ਕਾਫੀ ਮਤਲਬ ਦੁੱਖ ਵਾਲੀ ਗੱਲ ਆ ਕਿ ਚੈੱਕਅਪ ਹੀ ਕਰ ਰਹੇ ਹਾਂ ਅਸੀਂ, ਉਹਨਾਂ ਦਾ ਟ੍ਰੀਟਮੈਂਟ ਨਹੀਂ ਕਰ ਸਕਦਾ। ਜਿਵੇਂ ਉਹਨਾਂ ਦੀ ਹੁਣ ਸਥਿਤੀ ਚਾਰ ਦਿਨ ਤੋਂ ਕਾਫੀ ਨਾਜ਼ੁਕ ਹੋ ਗਈ ਆ, ਕਿਉਂਕਿ ਅੱਗੇ ਤੇ ਹੁਣ ਮੈਨੂੰ ਪੁੱਛਦੇ ਆ ਕਈ ਵੀ ਉਹਨਾਂ ਦਾ weight ਕਿੰਨਾ ਟੁੱਟ ਗਿਆ ਵਾ, ਕਿਉਂਕਿ weight ਉਹਨਾਂ ਦਾ ਅੱਜ ਤੋਂ ਚਾਰ ਦਿਨ ਪਹਿਲੋਂ ਹੀ ਅਸੀਂ ਨੋਟ ਕਰ ਸਕੇ, ਕਿਉਂਕਿ ਉਦੋਂ ਥੋੜਾ ਬਹੁਤ ਉੱਠ ਪੈਂਦੇ ਸੀ, ਹੁਣ ਉੱਠਿਆ ਨਹੀਂ ਜਾਂਦਾ। ਚਾਰ ਦਿਨ ਪਹਿਲੋਂ ਉਹਨਾਂ ਨੂੰ ਜਦੋਂ ਉਹਨਾਂ ਦਾ ਆਪਾਂ weight check ਕਰਨ ਲੱਗੇ ਹਾਂ ਤੇ ਉਹਨਾਂ ਨੂੰ ਚੱਕਰ ਆ ਗਏ ਤੇ ਉਹ ਚੱਕਰ ਆਉਣ ਕਰਕੇ ਡਿੱਗ ਪੈਣ ਲੱਗੇ। ਉਸ ਤੋਂ ਬਾਅਦ ਫਿਰ ਅਸੀਂ ਨਹੀਂ ਉਹਨਾਂ ਨੂੰ, ਕਿਉਂਕਿ ਆਪਾਂ ਉਹ ਉੱਠ ਨਹੀਂ ਪਾ ਰਹੇ ਤੇ ਉਹਨਾਂ ਦਾ weight ਕਿੱਦਾਂ ਕਰਾਂਗੇ, ਹਨਾ। ਕਾਫੀ ਸਥਿਤੀ ਉਹਨਾਂ ਦੀ ਡਾਊਨ ਆ, ਜਿਵੇਂ ਉਹਨਾਂ ਦਾ ਮਤਲਬ ਕੈਲਸ਼ੀਅਮ, ਮੈਗਨੀਸ਼ੀਅਮ, ਕੈਲਸ਼ੀਅਮ, ਪੋਟਾਸ਼ੀਅਮ, ਮਤਲਬ ਉਹਨਾਂ ਦਾ ਜਿਵੇਂ ਖਤਮ ਘਟ ਰਿਹਾ ਵਾ, ਉਹਦਾ ਕਰਕੇ ਉਹਨਾਂ ਨੂੰ ਕਾਫੀ ਪ੍ਰੋਬਲਮ ਆ ਰਹੀ ਆ। ਜਿਵੇਂ ਉਹਨਾਂ ਦਾ ਮਸਲ ਟੁੱਟ ਰਿਹਾ ਵਾ, ਮਸਲ ਟੁੱਟਣ ਦੇ ਕਾਰਨ ਆਪਣਾ ਬਲੱਡ ਸਰਕਲ ਜਿਵੇਂ ਮੰਨ ਲਓ ਦਿਮਾਗ ਨੂੰ ਨਹੀਂ ਉਹਨਾਂ ਪੂਰੀ ਤਰ੍ਹਾਂ ਪ੍ਰੋਪਰ ਜਾ ਰਿਹਾ। ਇਸ ਕਰਕੇ ਉਹਨਾਂ ਨੂੰ ਜਦੋਂ ਉੱਠਣ ਲੱਗਦੇ ਚੱਕਰ ਆਉਂਦੇ ਆ, ਚੱਕਰ ਆਉਣ ਕੇ ਉਹਨਾਂ ਦੀ ਮਤਲਬ ਵੋਮਟਿੰਗ ਜਾਂ ਕੀ। ਹੁਣ ਜਿਵੇਂ ਮੰਨ ਲਓ ਇਕੱਲੇ ਪਾਣੀ ਤੇ ਰਹਿ ਰਹੇ ਆ, ਹੁਣ ਪਾਣੀ ਵੀ ਜੇ ਦੋ ਘੁੱਟਾਂ ਤੋਂ ਵੱਧ ਪੀਂਦੇ ਤਾਂ ਉਹਨਾਂ ਦਾ ਬਾਹਰ ਨਿਕਲਦਾ ਵਾ, ਮਤਲਬ ਉਹ ਪਾਣੀ ਵੀ ਨਹੀਂ ਬੋਡੀ ਨਾ ਉਹਨੂੰ ਝੱਲ ਰਹੀ ਵੀ ਪਾਣੀ ਮਤਲਬ ਉਹਨਾਂ ਨੂੰ ਬੜੇ ਸਿਸਟਮ ਨਾਲ ਪੀਣਾ ਪੈ ਰਿਹਾ ਵਾ, ਕਿਉਂਕਿ ਹਾਲਾਤ ਉਹਨਾਂ ਦੇ ਮਤਲਬ ਜ਼ਿਆਦਾ ਨਾਜ਼ੁਕ ਹੋ ਗਏ ਆ। ਉਹਨਾਂ ਨੂੰ ਪਾਣੀ ਫੜ ਕੇ ਨਾਲ ਪਿਉਣਾ ਪੈਂਦਾ, ਇਹੋ ਜਿਹੇ ਸਿਸਟਮ ਉਹਨਾਂ ਦੇ ਹੋ ਗਏ ਆ ਕਾਫੀ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬੜੀ ਸਮੱਸਿਆ ਖੜੀ ਹੋ ਸਕਦੀ ਹੈ, ਆਉਣ ਵਾਲਾ ਸਮਾਂ ਕਿੰਨਾ ਕੁ ਖਤਰਨਾਕ ਹੈ? ਜਿਸ ਤਰ੍ਹਾਂ ਤੁਸੀਂ ਸਾਈਲੈਂਟ ਅਟੈਕ ਦੀ ਗੱਲ ਕਰ ਰਹੇ ਹੋ, ਗੁਰਦਿਆਂ ਦੀ ਫੇਲ ਦੀ ਵੀ ਜੇਕਰ ਕੱਲ ਹੋਇਆ, ਹਾਰਟ ਅਟੈਕ ਵੀ ਆ ਸਕਦਾ, ਤਾਂ ਸਮੱਸਿਆ ਕਿੰਨੀ ਕੁ ਵੱਡੀ ਖੜੀ ਹੋ ਸਕਦੀ?
ਮਤਲਬ ਬਾਈ ਜੀ, ਆਉਣ ਵਾਲੇ ਸਮੇਂ ਜੇ ਮੈਂ ਕਹਿਦਾ ਨਾ ਵੀ ਜਿੱਦਾਂ ਹੁਣ ਮੰਨ ਲਓ ਮੈਂ ਹੁਣ ਕਹਾਂ ਵੀ ਮੈਂ ਬਾਈਟ ਕਰਕੇ ਮੈਂ ਪਾਣੀ ਪੀਣਾ ਵਾ, ਮੈਂ ਇਹ ਵੀ ਨਹੀਂ ਕਹਿ ਸਕਦਾ ਵੀ ਪ੍ਰਧਾਨ ਜੀ ਉਹਨਾਂ ਕੋਲ ਇੰਨਾ ਟਾਈਮ ਵੀ ਹੈਗਾ ਵਾ। ਮਤਲਬ ਮੈਂ ਕਹਾਂ ਵੀ ਹੁਣ ਮੈਂ ਬਾਈਟ ਕੀਤੀ, ਮੇਰਾ ਗਲਾ ਸੁੱਕ ਗਿਆ ਤੇ ਮੈਂ ਜਾ ਕੇ ਪਾਣੀ ਪੀਣਾ, ਮੈਂ ਆਪਣੇ ਆਪ ਨੂੰ ਕਹਿ ਸਕਦਾ ਵੀ ਮੈਂ ਪਾਣੀ ਪੀਊਂਗਾ, ਪਰ ਜੋ ਉਹਨਾਂ ਦੀ ਸਥਿਤੀ ਆ, ਉਹਨਾਂ ਨੂੰ ਜਿਹੜਾ ਜਿਹੜਾ ਮਤਲਬ ਉਹਨਾਂ ਦਾ ਜਿਵੇਂ ਬਲੱਡ ਦਾ ਸਰਕਲ ਘਟਦਾ ਜਾਂਦਾ, ਜਦੋਂ ਮਸਲ ਟੁੱਟਦਾ ਨਾ, ਆਪਣਾ ਮਸਲ ਇੱਕ ਹਿਸਾਬ ਦਾ ਆਪਣੇ ਨਾ ਅੰਤੜੀਆਂ ਦੀ ਜਾਂ ਆਪਣੇ ਸਰੀਰ ਦੀ ਉਹ ਮਸਾਜ ਕਰਦਾ ਵਾ ਵੀ ਜਿਹਦੇ ਨਾਲ ਬਲੱਡ ਸਰਕਲ ਚੱਲਦਾ ਰਹਿੰਦਾ ਆਪਣਾ, ਉਹ ਉਹਨਾਂ ਦੀ ਜਿਹੜੀ ਸ਼ਮਤਾ ਬਹੁਤ ਘਟਦੀ ਜਾਂਦੀ ਹੈ, ਬਲੱਡ ਦਾ ਜਿਹੜਾ ਸਰਕਲ ਉਹ ਘਟਦਾ ਜਾਂਦਾ ਵਾ। ਉਹ ਕਿਤੇ ਵੀ ਉਹਨਾਂ ਨੂੰ ਕਾਰਡੀਅਕ ਅਰੈਸਟ ਆ ਸਕਦੀ ਆ, ਵੀ ਉਹਨਾਂ ਨੂੰ ਮਤਲਬ ਸਾਇਲੈਂਟ ਅਟੈਕ ਹੋ ਸਕਦਾ ਵਾ। ਜਿਵੇਂ ਹੁਣ ਮੰਨ ਲਓ ਆਪਾਂ ਕਹਿੰਦੇ ਆ ਵੀ ਯਾਰ ਉਹਨੂੰ ਅਟੈਕ ਹੋਇਆ, ਉਹਦੇ ਛਾਤੀ 'ਚ ਪੇਨ ਹੋਈ, ਚੈਸਟ ਪੇਨ ਹੋਈ ਉਹਨੂੰ, ਜਾਂ ਦਰਦ ਹੋਇਆ, ਉਹਨੇ ਕਿਸੇ ਨੂੰ ਰੌਲਾ ਪਾਇਆ, ਚੀਕਾਂ ਮਾਰੀਆਂ, ਇਹੋ ਜਿਹਾ ਨਹੀਂ ਕੰਮ ਉਹ ਆਪਣੇ ਆਪਾਂ ਨੂੰ ਲੱਗਣਗੇ ਪ੍ਰਧਾਨ ਜੀ ਲੰਮੇ ਪਏ, ਪਤਾ ਨਹੀਂ ਉਹਨਾਂ ਨੂੰ ਕਾਰਡੀਅਕ ਅਰੈਸਟ ਹੋ ਜੇ। ਮਤਲਬ ਇਹੋ ਜਿਹੀ ਸਥਿਤੀ ਉਹਨਾਂ ਦੀ ਆ ਚੁੱਕੀ ਆ, ਬਹੁਤ ਜ਼ਿਆਦਾ ਉਹਨਾਂ ਦਾ ਜਿਵੇਂ ਸਿਹਤ ਡਾਊਨ ਹੋ ਗਈ ਆ। ਬਾਕੀ ਸਾਡੇ ਵੱਲੋਂ ਜੋ ਮਤਲਬ ਸਾਡੇ ਵੱਲੋਂ ਨਹੀਂ ਮੈਂ ਕਹਿ ਸਕਦਾ, ਜੋ ਡਾਕਟਰੀ ਟੀਮ ਵੱਲੋਂ ਹੁੰਦਾ, ਜੋ ਡਾਕਟਰ ਦੇ ਤੌਰ ਤੇ ਆਪਾਂ ਨੂੰ ਪ੍ਰੀਕਾਸ਼ਨ ਜਾਂ ਉਹਨਾਂ ਨੂੰ ਮਤਲਬ ਆਖਿਆ ਜਾਂਦਾ ਵਾ ਵੀ ਇਸ ਚੀਜ਼ ਤੋਂ ਬਚੋ, ਉਹਨਾਂ ਚੀਜ਼ਾਂ ਤੋਂ ਆਪਣਾ ਕੰਮ ਹੀ ਉਹਨਾਂ ਨੂੰ ਦੱਸਣਾ ਹਨਾ। ਪਰ ਉਹਨਾਂ ਨੇ ਹੁਣ ਕੱਲ ਦਾ ਕਿਹਾ ਵਾ ਵੀ ਮੈਂ ਉਹਨਾਂ ਨੂੰ ਇਹ ਕਿਹਾ ਵਾ ਵੀ ਇਹਨਾਂ ਨੂੰ ਬਹੁਤ ਘੱਟ ਲੋਕ ਮਿਲਣ ਦਿੱਤੇ ਜਾਣ। ਜਿਵੇਂ ਆਪਾਂ ਮੰਨ ਲਓ ਹਸਪੀਟਲ ਦੇ ਵਿੱਚ ਆਪਣਾ ਕੋਈ ਮਰੀਜ਼ ਆ, ਉਹਨੂੰ ਡਾਕਟਰ ਆਖ ਦਿੰਦੇ ਆ ਵੀ ਇਹਨੂੰ ਦੋ ਮਰੀਜ਼ ਜਾਂ ਚਾਰ ਮਿਲ ਸਕਦੇ ਆ, ਜੇ ਜਾਣਾ ਤੇ ਉਹਨਾਂ ਨੂੰ ਵੀ ਸੈਨੀਟਾਈਜ਼ਰ ਕਰਕੇ ਜਾਂ ਬਿਲਕੁਲ ਸਾਫ਼ ਸੁਥਰੇ ਤਰੀਕੇ ਨਾਲ ਜਾਓ। ਤੇ ਉਹ ਸਥਿਤੀ ਇਹਨਾਂ ਦੀ ਹੋ ਗਈ ਹਸਪੀਟਲ ਵਾਲੀ, ਜਿਵੇਂ ਇੱਕ ਮਤਲਬ ਆਈਸੀਯੂ ਦੇ ਵਿੱਚ ਆ। ਪਰ ਹੁਣ ਉਹ ਕੱਲ ਦਾ ਇਹ ਕਹਿੰਦੇ ਆ ਵੀ ਮੈਂ ਜੇ ਆਪਣੇ ਲੋਕਾਂ ਵਾਸਤੇ ਮੈਂ ਜਿਨ੍ਹਾਂ ਜਿਹੜੇ ਮੈਨੂੰ ਦੂਰ ਨੇੜਿਓਂ ਮੇਰੀ ਮੇਰੀ ਮਤਲਬ ਹਾਲ ਚਾਲ ਪੁੱਛਣਾ ਆਉਂਦਾ, ਜੇ ਮੈਂ ਉਹਨਾਂ ਨੂੰ ਮਿਲ ਹੀ ਨਾ ਸਕਿਆ ਤਾਂ ਮੈਂ ਅੰਦਰ ਮਰਨ ਦਾ ਵੀ ਮੇਰਾ ਕੀ ਫਾਇਦਾ ਹਨਾ। ਫਿਰ ਉਹਨਾਂ ਦੇ ਬਹੁਤ ਜ਼ਿਆਦਾ ਕਹਿਣ ਦੇ ਕਰਕੇ ਫਿਰ ਆਪਣੀ ਟੀਮ ਵੱਲੋਂ ਉਹਨਾਂ ਨੂੰ ਬ੍ਰੈਡ ਮਤਲਬ ਬੈੱਡ ਪ੍ਰੋਵਾਈਡ ਕਰਕੇ ਵੀ ਜੇ ਉਹਨਾਂ ਨੂੰ ਬਾਹਰ ਲਿਆਉਂਦਾ ਜਾਂ ਜਿਹੜਾ ਮੋਨੀਟਰ ਉਹ ਬਾਹਰ ਲਾ ਦਾਂਗੇ, ਕੋਸ਼ਿਸ਼ ਕਰਾਂਗੇ ਵੀ ਉਹਨਾਂ ਦੇ ਲਾਗੇ ਵੀ ਮਤਲਬ ਦੂਰੋਂ ਹੀ ਨਮਸਕਾਰ ਕੀਤਾ ਜਾਵੇ, ਲੋਕਾਂ ਮਤਲਬ ਦੂਰੋਂ ਹੀ ਜਿਹੜੇ ਭੈਣ ਭਰਾ ਆਉਣਗੇ ਉਹਨਾਂ ਨੂੰ ਮਤਲਬ ਨਮਸਕਾਰ ਕਰਨ ਜਾਂ ਉਹਨਾਂ ਨਾਲ ਕੋਈ ਉਹਨਾਂ ਨਾਲ ਜਿਵੇਂ ਕੋਈ ਰਾਬਤਾ ਕਰ ਸਕਣ। ਆਪਣੀ ਕੋਸ਼ਿਸ਼ ਹੈ ਆਪਣੀ ਟੀਮ ਵੱਲੋਂ।
ਸ਼ੂਗਰ ਦਾ ਲੈਵਲ ਕਿੰਨਾ ਕੁ ਹੈ, ਬੀਪੀ ਕਿੰਨਾ ਕੁ ਹੈ, ਪੂਰੀ ਰਿਪੋਰਟ ਆਈ ਹੈ?
ਮਤਲਬ ਮੈਂ ਤੁਹਾਨੂੰ ਦੱਸਦਾ ਵੀ ਰੋਜ਼ ਰੋਜ਼ ਅਪ ਡਾਊਨ ਹੋ ਰਿਹਾ ਉਹਨਾਂ ਦਾ, ਮਤਲਬ ਉਹ ਸ਼ੂਗਰ ਲੈਵਲ ਦਾ। ਹੁਣ ਜੇ ਮੈਂ ਤੁਹਾਨੂੰ ਦੱਸਾਂ ਵੀ ਇਹ ਚੀਜ਼ਾਂ ਮਾਈਨਰ ਰਹਿ ਗਈਆਂ ਗੱਲਾਂ, ਜਿਹੜੀ ਜਦੋਂ ਕਾਰਡੀਅਕ ਅਰੈਸਟ ਤੱਕ ਮੰਨ ਲਓ ਜਦੋਂ ਉਹਨਾਂ ਦਾ ਮਸਲ ਟੁੱਟ ਰਿਹਾ ਵਾ, ਜਦੋਂ ਉਹਨਾਂ ਦਾ ਬਲੱਡ ਸਰਕਲ ਜਿਵੇਂ ਮੰਨ ਲਓ ਉਹਨਾਂ ਦਾ ਬਲੱਡ ਦਿਮਾਗ ਨੂੰ, ਬ੍ਰੇਨ ਨੂੰ ਨਹੀਂ ਪੂਰਾ ਪ੍ਰੋਪਰ ਨਹੀਂ ਜਾ ਰਿਹਾ, ਤੇ ਉਹਦਾ ਆਪਾਂ ਕੀ ਕਹਿ ਸਕਦੇ ਹਾਂ?
ਹੁਣ ਛੋਟੀਆਂ ਚੀਜ਼ਾਂ।
ਕਿਉਂਕਿ ਬਲੱਡ ਸ਼ੂਗਰ ਆਪਾਂ ਰੋਜ਼ ਇਹ ਚੈੱਕਅਪ ਹੋਣ ਦਿਆ ਵਾ, ਪਰ ਇਹ ਅਪ ਡਾਊਨ ਚੱਲ ਰਿਹਾ ਇਹਨਾਂ ਦਾ।
ਬਹੁਤ ਬਹੁਤ ਧੰਨਵਾਦ। ਤਾਂ ਡਾਕਟਰਾਂ ਦੀ ਟੀਮ ਜਿਹੜੀ ਹੁਣੇ ਹੁਣੇ ਚੈੱਕਅਪ ਕਰਕੇ ਬਾਹਰ ਆਈ ਆ, ਤਾਂ ਕਈ ਚੀਜ਼ਾਂ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ। ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਆ। ਸਟੇਜ ਤੇ ਹੁਣ ਬੈੱਡ ਵੀ ਜਿਹੜਾ ਲਗਾਇਆ ਗਿਆ, ਤਾਂ ਜਗਜੀਤ ਸਿੰਘ ਡੱਲੇਵਾਲ ਇਸ ਬੈੱਡ ਤੇ ਆਉਣਗੇ ਥੋੜੇ ਸਮੇਂ ਤੋਂ ਬਾਅਦ। ਪਹਿਲਾਂ ਭਾਵੇਂ ਕਿਹਾ ਗਿਆ ਸੀ ਕਿ ਡਾਕਟਰਾਂ ਦੇ ਵੱਲੋਂ ਕਿ ਇਨਫੈਕਸ਼ਨ ਹੋ ਸਕਦੀ ਆ ਜਦੋਂ ਜ਼ਿਆਦਾ ਲੋਕ ਮਿਲਣ ਆਉਂਦੇ ਨੇ, ਕਿਉਂਕਿ ਅਠਾਰਾਂ ਦਿਨ ਦਾ ਸਮਾਂ ਹੋ ਗਿਆ ਅਜਿਹੇ ਦੇ ਵਿੱਚ ਉਹਨਾਂ ਨੇ ਖਾਣਾ ਛੱਡੇ ਨੂੰ, ਤਾਂ ਅਜਿਹੇ ਦੇ ਵਿੱਚ ਜਿਹੜੀ ਇਮਿਊਨਿਟੀ ਹੈ ਉਹ ਹੋਰ ਵੀ ਜ਼ਿਆਦਾ ਵੀਕ ਹੋ ਜਾਂਦੀ ਹੈ, ਇਨਫੈਕਸ਼ਨ ਦਾ ਖਤਰਾ ਵੱਧ ਜਾਂਦਾ। ਪਰ ਜਗਜੀਤ ਸਿੰਘ ਡੱਲੇਵਾਲ ਨੇ ਸਾਫ਼ ਕਰ ਦਿੱਤਾ ਕਿ ਮੈਂ ਬਾਹਰ ਹੀ ਬੈਠਾਂਗਾ ਲੋਕਾਂ ਦੇ ਵਿੱਚ, ਜਦੋਂ ਕਿ ਮੈਂ ਮਰਨ ਵਰਤ ਤੇ ਬੈਠਾਂਗਾ, ਕਿਉਂਕਿ ਦੂਰੋਂ ਦੂਰੋਂ ਲੋਕ ਮਿਲਣ ਆ ਰਹੇ ਨੇ, ਮੇਰੇ ਨਾਲ ਗੱਲਬਾਤ ਕਰਨ ਦੇ ਲਈ ਆ ਰਹੇ ਨੇ, ਇਸੇ ਕਰਕੇ ਮੇਰਾ ਜਿਹੜਾ ਬੈੱਡ ਆ ਉਹ ਬਾਹਰਲੇ ਪਾਸੇ ਲਗਾ ਦਿੱਤਾ ਜਾਵੇ। ਤਾਂ ਥੋੜੇ ਸਮੇਂ ਦੇ ਬਾਅਦ ਇਸ ਬੈੱਡ ਤੇ ਜਗਜੀਤ ਸਿੰਘ ਡੱਲੇਵਾਲ ਨਜ਼ਰ ਆਉਣਗੇ। ਬਹੁਤ ਵੱਡਾ ਇਕੱਠ ਆ ਜਿਹੜਾ ਅੱਜ ਹੋਣ ਵਾਲਾ, ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਵੀ ਆ ਰਹੇ ਨੇ ਤੇ ਦੂਜੇ ਪਾਸੇ ਉਸ ਖਤਰੇ ਤੋਂ ਵੀ ਡਾਕਟਰਾਂ ਦੀ ਟੀਮ ਨੇ ਜਾਣੂ ਕਰਵਾ ਦਿੱਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਹੋਰ ਵੀ ਖਤਰਨਾਕ ਹੋ ਸਕਦੀ ਹੈ, ਜਗਜੀਤ ਸਿੰਘ ਡੱਲੇਵਾਲ ਨੂੰ ਕਿਸੇ ਵੀ ਸਮੇਂ ਜਿਹੜਾ ਸਾਈਲੈਂਟ ਅਟੈਕ ਆ ਸਕਦਾ। ਪਰ ਦੂਜੇ ਪਾਸੇ ਅਰਦਾਸਾਂ ਵੀ ਉਹਨਾਂ ਦੇ ਲਈ ਹੋ ਰਹੀਆਂ ਨੇ, ਚੜ੍ਹਦੀ ਕਲਾ ਦੇ ਲਈ ਅਰਦਾਸ ਕਈ ਪਿੰਡਾਂ ਦੇ ਵਿੱਚ ਹੋ ਰਹੀ ਹੈ, ਕਈ ਥਾਵਾਂ ਤੇ ਅਖੰਡ ਪਾਠ ਸਾਹਿਬ ਵੀ ਕਰਵਾਏ ਗਏ ਨੇ। ਤਾਂ ਲਗਾਤਾਰ ਮੋਰਚਾ ਜਾਰੀ ਆ ਤੇ ਮਰਨ ਵਰਤ ਵੀ ਜਾਰੀ ਹੈ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman T V, Khanauri border.